ਮੇਰੇ ਤੋਂ ਪਹਿਲਾਂ ਭਾਈ ਬਲਦੇਵ ਸਿੰਘ ਜੀ ਵਡਾਲਾ ਨੇ 328 ਸਰੂਪਾਂ ਦੇ ਸੰਬੰਧ ਵਿੱਚ ਬਹੁਤ ਵਿਸਤਾਰ ਪੂਰਵਕ ਸਾਰੀ ਗੱਲਬਾਤ ਕੀਤੀ ਹੈ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ 28 ਤਰੀਕ ਨੂੰ ਭਾਈ ਕੁਲਦੀਪ ਸਿੰਘ ਜੀ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਨੇ ਸ੍ਰੀ akaltakhat sahib ਦੇ, ਉਹਨਾਂ ਨੇ ਇੱਕ ਮੀਟਿੰਗ ਕੀਤੀ ਔਰ ਉਸ ਮੀਟਿੰਗ ਤੋਂ ਪਹਿਲਾਂ ਅਸੀਂ 27 ਤਰੀਕ ਨੂੰ ਇੱਕ ਉਹਨਾਂ ਨੂੰ ਪੱਤਰ ਦੇ ਕੇ ਆਏ ਸੀ ਔਰ ਇਸ ਪੱਤਰ ਦੇ ਵਿੱਚ ਉਹਨਾਂ ਨੂੰ ਸੁਚੇਤ ਕੀਤਾ ਸੀ ਕਿ ਗੜਗੱਜ ਸਾਹਿਬ, ਅੱਜ ਤੱਕ ਇਹ ਜਿਹੜੀ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਬੰਧ ਚਲਾ ਰਹੇ ਨੇ, ਇਹ ਬਾਦਲਾਂ ਦੇ ਚਹੇਤੇ ਨੇ ਔਰ ਬਾਦਲ ਪਰਿਵਾਰ ਨੇ ਅੱਜ ਤੱਕ ਸ੍ਰੀ akaltakhat sahib ਦੀ ਦੁਰਵਰਤੋਂ ਕਰਕੇ ਤੇ ਇਹ ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਉਹ ਰਾਜ ਕੀਤਾ ਤੇ ਗੁਰੂ ਕੀਆਂ ਗੋਲਕਾਂ, ਸਰਕਾਰੀ ਖਜ਼ਾਨੇ ਬਹੁਤ ਦੋ ਦੋ ਹੱਥੀਂ ਲੁੱਟੇ ਨੇ। ਤੇ ਤੁਸੀਂ ਬਚ ਜਿਓ, ਕਿਤੇ ਉਹ ਨਾ ਹੋਵੇ ਵੀ ਜਿਹੜਾ ਇਹ 328 ਸਰੂਪਾਂ ਦੇ ਸੰਬੰਧ ਵਿੱਚ ਜੋ ਤੁਹਾਨੂੰ ਉਹਨਾਂ ਨੇ ਪੱਤਰ ਦਿੱਤਾ ਤੇ ਇਹਦੇ ਵਿੱਚ ਜੇ ਤੁਸੀਂ ਦੋਸ਼ੀਆਂ ਦੇ ਪੱਖ 'ਚ ਕੋਈ ਗੱਲ ਕੀਤੀ ਤੇ ਫਿਰ ਤੁਸੀਂ ਗੁਰਬਚਨ ਸਿੰਘ ਵਾਲੀ ਕੈਟਾਗਰੀ ਦੇ ਵਿੱਚ ਆ ਜਾਓਗੇ, ਉਸੇ ਹੀ ਲਾਈਨ 'ਚ ਆ ਜਾਓਗੇ। ਪਰ ਗੜਗੱਜ ਸਾਹਿਬ ਨੇ ਉਹੀ ਕੰਮ ਕੀਤਾ ਜਿਹ ਤੋਂ ਅਸੀਂ ਉਹਨਾਂ ਨੂੰ ਸੁਚੇਤ ਕਰਦੇ ਹਾਂ। ਗੜਗੱਜ ਸਾਹਿਬ ਨੂੰ ਅਸੀਂ ਸਵਾਲ ਕਰ ਸਕਦੇ ਹਾਂ ਕਿਉਂਕਿ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੂੰ ਭਾਈ ਦਇਆ ਸਿੰਘ ਨੇ ਪੁੱਛ ਲਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਜਦੋਂ ਉਹ ਜਾ ਰਹੇ ਨੇ ਤੇ ਕਬਰ ਆਈ ਤੇ ਕਬਰ ਨੂੰ ਨਮਸਕਾਰ ਕੀਤੀ ਤੇ ਭਾਈ ਦਇਆ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਸਵਾਲ ਕੀਤਾ ਵੀ ਗੁਰੂ ਜੀ, ਸਾਨੂੰ ਤਾਂ ਰੋਜ਼ ਤੁਸੀਂ ਹਦਾਇਤਾਂ ਕਰਦੇ ਹੋ ਕਿ ਮੜ੍ਹੀ ਮਸਾਨ ਨੂੰ ਮੱਥਾ ਨਹੀਂ ਟੇਕਣਾ ਤੇ ਤੁਸੀਂ ਅੱਜ ਕਬਰ ਨੂੰ ਨਮਸਕਾਰ ਕਿਵੇਂ ਕੀਤੀ ਹੈ? ਤੇ ਗੁਰੂ ਸਾਹਿਬ ਨੇ ਉਸ ਟਾਈਮ ਤੇ ਗੁੱਸਾ ਨਹੀਂ ਸੀ ਕੀਤਾ, ਉਹਨਾਂ ਨੇ ਹੱਸ ਕੇ ਆਪਣੇ ਆਪ ਨੂੰ ਤਨਖਾਹ ਲਵਾਈ ਸੀ। ਜਿਹੜਾ ਅੱਜ ਜਥੇਦਾਰ ਹੈ ਇਹ ਗੁਰੂ ਤੋਂ ਵੱਡਾ ਨਹੀਂ, ਜਿਸ ਕਰਕੇ ਅਸੀਂ ਜਥੇਦਾਰ ਨੂੰ ਇਹ ਸਵਾਲ ਜਿਹੜੇ ਕਰ ਸਕਦੇ ਹਾਂ ਭਈ ਤੁਸੀਂ 328 ਸਰੂਪ ਜਿਨ੍ਹਾਂ ਦੇ ਸਬੰਧ ਵਿੱਚ ਪੰਜਾਬ ਸਰਕਾਰ ਨੂੰ ਤਾੜਨਾ ਕੀਤੀ ਹੈ ਕਿ ਪੰਜਾਬ ਸਰਕਾਰ ਇਸ ਕੇਸ ਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਦੇਵੇ, ਜੇ ਦਖਲਅੰਦਾਜ਼ੀ ਕੋਈ ਕੀਤੀ ਪੰਜਾਬ ਸਰਕਾਰ ਨੇ, ਪੁਲਿਸ ਨੇ, ਤੇ ਫਿਰ ਅਸੀਂ ਪੰਥਕ ਰਵਾਇਤਾਂ ਅਨੁਸਾਰ ਉਹਨਾਂ ਖਿਲਾਫ ਤੁਸੀਂ ਇਹ ਮਾਰਿਆ ਉਹਨਾਂ ਨੂੰ ਦਬਕਾ। ਹੁਣ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਜਿਹੜੀ ਇਹ FIR ਹੋਈ ਆ 328 ਸਰੂਪਾਂ ਦੇ ਸੰਬੰਧ ਵਿੱਚ, FIR number 168, ਇਹ FIR ਕਿਤੇ ਸਰਕਾਰ ਨੇ ਕਰਾਈ ਹੈ? ਬਿਲਕੁਲ ਨਹੀਂ। ਇਹ FIR ਕਰਾਉਣ ਵਾਲੇ ਆ ਬੈਠੇ ਨੇ, ਆ ਉਹ ਲੋਕ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਸ ਮੁੱਦੇ ਨੂੰ ਉਠਾਇਆ ਔਰ 40 ਦਿਨ ਉੱਥੇ ਇਹ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ ਬੈਠੇ ਰਹੇ। ਜੋ ਇਹਨਾਂ ਦੀ ਦੁਰਦਸ਼ਾ ਕੀਤੀ, ਜਿਸ ਤਰ੍ਹਾਂ ਇਹਨਾਂ ਨੂੰ ਕੁੱਟ ਮਾਰ ਕੀਤੀ, ਉਹ ਸਭ ਨੂੰ ਪਤਾ, ਔਰ ਉਲਟੇ ਪਰਚੇ ਵੀ ਇਹਨਾਂ ਤੇ ਕਰਾਏ। ਤੇ ਤੁਸੀਂ ਕਹਿੰਦੇ ਹੋ ਸਰਕਾਰ ਦਖਲਅੰਦਾਜ਼ੀ ਦਿੰਦੀ ਆ, ਫਿਰ ਉਦੋਂ ਤੁਸੀਂ ਇਹਨਾਂ ਦੇ ਕੁੱਟ ਵੀ ਲਿਆ, ਇਹਨਾਂ ਦੀਆਂ ਲੱਤਾਂ ਬਾਹਾਂ ਵੀ ਭੰਨ ਲਈਆਂ, ਫਿਰ ਤੁਸੀਂ ਪੁਲਿਸ ਪਰਚੇ ਕਿਉਂ ਕਰਾਏ? ਇਹਨਾਂ ਨੂੰ ਅਕਾਲ ਤਖਤ ਤੇ ਸੱਦ ਦਿਓ, ਅਕਾਲ ਤਖਤ ਤੇ ਸੱਦ ਕੇ ਕਹਿੰਦੇ ਹੋ ਵੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਅੱਗੇ ਦਫ਼ਤਰ ਦੇ ਅੱਗੇ ਧਰਨਾ ਕਿਉਂ ਲਾਇਆ? ਫਿਰ ਦਿੰਦੇ ਹੋ ਇਹਨਾਂ ਨੂੰ ਪੰਥਕ ਸਜ਼ਾਵਾਂ। ਇਹਨਾਂ ਦੇ ਉੱਤੇ FIR ਕਿਉਂ ਦਰਜ ਕਰਾਈਆਂ? ਇਹਨਾਂ ਦੀ ਕੁੱਟਮਾਰ ਕਿਉਂ ਕੀਤੀ? ਇਹ ਪਾਸੇ ਆਸੇ ਹੋਏ ਤੇ ਇਹਨਾਂ ਦਾ ਮਾਲ ਪਸ਼ੂ ਜਿਹੜਾ ਸੀ, ਉਸ ਟਾਈਮ ਤੇ ਸਰਕਾਰ ਤੁਹਾਡੀ ਸੀ, ਤੇ ਉਹ ਮਾਲ ਪਸ਼ੂ ਫੜ ਕੇ ਕਿਉਂ ਲਿਆਂਦਾ ਗਿਆ? ਸੋ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਜਥੇਦਾਰ ਸਾਹਿਬ, ਤੁਹਾਨੂੰ ਪ੍ਰੈਸ ਨੇ ਪੁੱਛਿਆ, ਉਸ ਦਿਨ ਪ੍ਰੈਸ ਨੇ ਪੁੱਛਿਆ ਵੀ ਕੀ ਤੁਸੀਂ ਵਡਾਲਾ ਸਾਹਿਬ ਨੂੰ ਵੀ ਜਿਹੜਾ ਉਹ ਤਲਬ ਕਰੋਗੇ? ਤੇ ਗੜਗੱਜ ਜੀ, ਤੁਸੀਂ ਅੱਗੋਂ ਜਵਾਬ ਕੀ ਦਿੱਤਾ ਸੀ? ਤੁਸੀਂ ਇਹ ਗੱਲ ਕਹੀ ਕਿ ਸਮਾਂ ਆਉਣ ਤੇ ਸੱਦਿਆ ਜਾ ਸਕਦਾ ਹੈ। ਵਡਾਲਾ ਸਾਹਿਬ ਦਾ ਤੇ ਨੰਬਰ ਆਏਗਾ ਫਿਰ। ਮੈਂ ਇਸ ਕਿਤਾਬ ਦੇ ਸੰਬੰਧ ਵਿੱਚ 18 ਸਾਲ ਤੋਂ ਲੱਗਿਆ, 18 ਸਾਲ ਤੋਂ ਲੈ ਕੇ ਅੱਜ ਤੱਕ ਸਮੇਂ-ਸਮੇਂ ਦੇ ਸਾਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਨੂੰ ਪੱਤਰ ਦਿੱਤੇ ਆ, ਸਮੇਂ-ਸਮੇਂ ਦੇ ਜਥੇਦਾਰਾਂ ਨੂੰ ਪੱਤਰ ਦਿੱਤੇ ਆ। ਔਰ ਇਹ ਉਹ ਕਿਤਾਬ ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਲ 1999 ਚ ਖਾਲਸੇ ਦੇ 300 ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਕਿਤਾਬ ਪਬਲਿਸ਼ ਕੀਤੀ। ਔਰ ਇਸ ਕਿਤਾਬ ਦੇ ਵਿੱਚ ਜੋ ਲਿਖਿਆ ਹੈ, ਮੈਂ ਆਪਣੀ ਜ਼ਬਾਨ ਤੋਂ ਉਹ ਬੋਲ ਨਹੀਂ ਸਕਦਾ, ਕਿਉਂਕਿ ਬਹੁਤ ਮਾੜੀ ਸ਼ਬਦਾਵਲੀ ਜਿਹੜੀ ਆ ਇਸ ਕਿਤਾਬ ਦੇ ਵਿੱਚ ਲਿਖੀ ਗਈ ਆ। ਜਿਸ ਤਰ੍ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਲਿਖਿਆ ਕਿ ਨਾਨਕ ਕਾ ਗੁਰੂ ਇੱਕ ਮੁਸਲਮਾਨ ਥਾ। ਧਾਮੀ ਸਾਹਿਬ, ਜ਼ਰਾ ਦੱਸਿਓ, ਗੁਰੂ ਨਾਨਕ ਦਾ ਗੁਰੂ ਇੱਕ ਮੁਸਲਮਾਨ ਸੀ? ਫਿਰ ਇਹ ਵੀ ਲਿਖਿਆ ਕਿ ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ। ਦਸਾਂ ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਨੂੰ ਗੁਰੂ ਸ਼ਬਦ ਨਾਲ ਸੰਬੋਧਨ ਨਹੀਂ ਕੀਤਾ, ਪੂਰੇ ਨਾਂ ਨਹੀਂ ਲਏ, ਉਹਨਾਂ ਦੇ ਪਰਿਵਾਰਾਂ ਦੇ ਅੱਧੇ ਨਾਂ, ਔਰ ਉਹਨਾਂ ਦੇ ਬਾਰੇ ਇੰਨੀ ਮਾੜੀ ਸ਼ਬਦਾਵਲੀ, ਉਹਨਾਂ ਦੇ ਕਿਰਦਾਰ ਦੇ ਉੱਤੇ ਵੀ, ਉਹਨਾਂ ਦੇ ਕਰੈਕਟਰ ਦੇ ਉੱਤੇ ਉਂਗਲਾਂ ਉਠਾਈਆਂ ਗਈਆਂ। ਔਰ ਇਹ ਕਿਤਾਬ ਲਿਖਣ ਤੋਂ ਬਾਅਦ ਜਦੋਂ ਇਹ ਕਿਤਾਬ 2007 ਚ ਮੇਰੇ ਕੋਲ ਆਉਂਦੀ ਆ ਤੇ ਮੈਂ ਤੁਹਾਡੇ ਤੇ ਕਰਦਾ ਸ਼੍ਰੋਮਣੀ ਕਮੇਟੀ ਤੇ ਕੇਸ, ਤੇ ਤੁਸੀਂ ਕੇਸ ਕਰਨ ਤੋਂ ਬਾਅਦ ਇਹ ਕਿਤਾਬ ਜਿਹੜੀ ਆ ਵਾਪਸ ਲੈਂਦੇ ਜੇ। ਔਰ 23/7, 23/10, ਸੌਰੀ, 23/11/2007 ਵਿੱਚ ਜਨਰਲ ਹਾਊਸ ਦੇ ਵਿੱਚ ਤੁਸੀਂ ਮਤਾ ਪਾਸ ਕਰਦੇ ਹੋ ਕਿ ਜਿਹੜੇ ਲੋਕਾਂ ਨੇ ਇਹ ਕਿਤਾਬ ਛਪੀ ਆ ਤੇ ਅਸੀਂ ਛਪਣ ਤੋਂ ਬਾਅਦ ਇਹ ਕਿਤਾਬ ਵਾਪਸ ਲੈ ਲਈ ਆ, ਸਾਡੇ ਕੋਲ ਗਲਤੀ ਹੋਈ ਆ, ਤੁਸੀਂ ਗਲਤੀ ਮੰਨੀ ਆ।
23/11/2007 ਦੇ ਮਤਾ ਨੰਬਰ 10 ਵਿੱਚ ਗਲਤੀ ਮੰਨ ਕੇ ਤੇ ਕਹਿੰਦੇ ਹੋ ਵੀ ਕਿਤਾਬ ਅਸੀਂ ਵਾਪਸ ਲੈ ਲਈ ਆ। ਤੇ ਹੁਣ ਇਸ ਕਿਤਾਬ ਦੇ ਸੰਬੰਧ ਵਿੱਚ ਜਿਹੜਾ ਵੀ ਕੋਈ ਬੋਲ ਰਿਹਾ ਹੈ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਤੁਸੀਂ ਪੱਤਰ ਲਿਖਦੇ ਜੇ ਵੀ ਇਹ ਕਿਤਾਬ ਦੇ ਸੰਬੰਧ ਵਿੱਚ ਜਿਹੜਾ ਵੀ ਕੋਈ ਬੋਲ ਰਿਹਾ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰ ਰਿਹਾ ਹੈ, ਤੇ ਉਹਨਾਂ ਨੂੰ ਅਕਾਲ ਤਖਤ ਤੇ ਸੱਦ ਕੇ ਸਜ਼ਾ ਦਿੱਤੀ ਜਾਵੇ। ਮੈਂ ਸ਼ਬਦ ਉਹ ਨਹੀਂ ਬੋਲਣਾ ਚਾਹੁੰਦਾ ਜਿਹੜੇ ਸ਼ਬਦਾਂ ਦੇ ਤੁਸੀਂ ਹੱਕਦਾਰ ਹੋ। ਇੰਨੀ ਤੁਸੀਂ ਨਿਵਾਣ ਵਾਲੇ ਪਾਸੇ ਚਲੇ ਗਏ ਵੀ ਜਿਨ੍ਹਾਂ ਨੇ ਤੇ ਇਹ ਕਿਤਾਬ ਛਪਾਈ, 67,737 ਰੁਪਈਏ ਦਾ ਬਿੱਲ ਜਿਹੜਾ ਉਹ ਗੁਰੂ ਕੀ ਗੋਲਕ ਚੋਂ ਦੇ ਕੇ ਡਾਨ ਪ੍ਰੈਸ amritsar ਨੂੰ ਇਹ ਕਿਤਾਬ ਛਪਾਉਂਦੇ ਹੋ। ਤੁਸੀਂ ਤੇ ਹੋ ਗਏ ਗੁਰੂ ਸਿੱਖ, ਗੁਰੂ ਦੇ ਸਿੱਖ ਹੋ ਗਏ ਜਿਨ੍ਹਾਂ ਨੇ ਕਿਤਾਬ ਛਪਾਈ, ਤੇ ਜਿਨ੍ਹਾਂ ਨੇ ਇਸ ਕਿਤਾਬ ਦੇ ਪਰਦੇ ਪਾਸ ਕੀਤੇ ਉਹਨਾਂ ਨੂੰ ਕਹਿੰਦੇ ਹੋ ਅਕਾਲ ਤਖਤ ਤੇ ਤਲਬ ਕਰੋ। ਅੱਜ ਤੱਕ ਧਾਮੀ ਸਾਹਿਬ ਤੁਹਾਨੂੰ ਵੀ ਇਹ ਮੈਂ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਵੱਲੋਂ ਪਾਏ ਮਤੇ ਦੇ ਮੁਤਾਬਕ 2007 ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਤਲਬ ਨਹੀਂ ਕਰ ਸਕੇ, ਤੇ ਹੁਣ ਕਰਵਾ ਦਿਓ, ਕਿਉਂਕਿ ਮੈਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾ ਰਹੇ ਲੋਕਾਂ ਨੂੰ ਚੰਦੂ, ਮਸੰਦ, ਮੱਸੇ ਰੰਗੜ, ਮਹੰਤ ਨਰੈਣੂ, ਸੁੱਚਾ ਨੰਦ, ਗੰਗੂ ਉਹਨਾਂ ਤੋਂ ਵੱਧ ਦੋਸ਼ੀ ਮੰਨਦਾ ਹੈ। ਇਹਦੋਂ ਵੱਡੀ ਕੋਈ ਹੋਰ ਗੱਲ ਨਹੀਂ ਹੈਗੀ। ਉਹ ਜਿਹੜੀ ਗੱਲ ਤੁਸੀਂ ਕਹਿੰਦੇ ਜੇ ਭਈ ਵਡਾਲਾ ਸਾਹਿਬ ਨੂੰ ਅਸੀਂ ਸੱਦਣਾ, ਵਡਾਲਾ ਸਾਹਿਬ ਨੂੰ ਤੇ ਬਾਅਦ ਸੱਦਿਓ, ਪਹਿਲਾਂ ਸੱਦੋ ਮੈਨੂੰ। ਜੇ ਤੁਹਾਡੇ 'ਚ ਹਿੰਮਤ ਆ, ਜੇ ਤੁਹਾਡੇ 'ਚ ਮਾੜੀ ਮੋਟੀ ਵੀ ਜੁਰਤ ਹੈਗੀ ਆ, ਜੇ ਤੁਹਾਡੇ 'ਚ ਮਰਦਾਨਗੀ ਆ, ਜੇ ਤੁਸੀਂ ਕਹਿੰਦੇ ਹੋ ਵੀ ਸ਼੍ਰੋਮਣੀ ਕਮੇਟੀ ਦੇ ਵਾਹਿਦ ਅਸੀਂ ਮਾਲਕ ਹਾਂ, ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੈ ਭਈ ਜਿਸ ਟਾਈਮ 'ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਦੇ ਪੁੱਤਰ ਨੇ ਰਾਮ ਰਾਏ ਨੇ ਦਿੱਲੀ ਦੇ ਤਖਤ 'ਤੇ ਬੈਠੇ ਬਾਦਸ਼ਾਹ ਨੂੰ ਮਿੱਟੀ ਮੁਸਲਮਾਨ ਤੋਂ ਮਿੱਟੀ ਬੇਈਮਾਨ ਕਹਿਣ 'ਤੇ ਉਹਨੂੰ ਮੱਥੇ ਨਹੀਂ ਲਾਇਆ ਤੇ ਸਿੱਖਾਂ ਨੂੰ ਹੁਕਮ ਕੀਤਾ ਕਿ ਅੱਜ ਤੋਂ ਤੁਸੀਂ ਇਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ, ਤੇ ਅੱਜ ਤੱਕ ਸਿੱਖ ਕੌਮ ਨੇ, ਪੰਥ ਨੇ ਰਾਮ ਰਈਆਂ ਨਾਲ ਕੋਈ ਸਾਂਝ ਨਹੀਂ ਪਾਈ। ਤੇ ਫਿਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਧਾਮੀ ਸਾਹਿਬ, ਭਈ ਤੁਸੀਂ ਕਹਿ ਤਾ, ਤੁਹਾਨੂੰ ਵੀ ਪ੍ਰੈਸ ਨੇ ਪੁੱਛਿਆ ਵੀ ਤੁਸੀਂ 328 ਸਰੂਪਾਂ 'ਤੇ ਬੋਲਦੇ ਹੋ, ਕਿਤਾਬ 'ਤੇ ਕਿਉਂ ਨਹੀਂ ਬੋਲਦੇ? ਤੇ ਤੁਸੀਂ ਇਹ ਜਵਾਬ ਦਿੱਤਾ ਵੀ ਕਿਤਾਬ ਅਸੀਂ ਵਾਪਸ ਲੈ ਲਈ ਆ। ਉਹ ਤੁਸੀਂ ਇਹ ਦੱਸੋ ਵੀ ਗੁਰੂ ਹਰਿ ਰਾਏ ਪਾਤਸ਼ਾਹ ਨਾਲੋਂ ਵੀ ਵੱਡੇ ਹੋ, ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਨਾਲੋਂ ਵੀ ਵੱਡੇ ਹੋ, ਗੁਰੂਆਂ ਨਾਲੋਂ ਵੱਡੇ ਹੋ। ਐਡੀ ਵੱਡੀ ਕਿਤਾਬ ਲਿਖਾ ਕੇ ਤੇ ਤੁਸੀਂ ਵਾਪਸ ਲੈ ਕੇ ਤੇ ਤੁਸੀਂ ਦੋਸ਼ ਮੁਕਤ ਹੋ ਗਏ। ਤੇ ਭਾਈ ਵਡਾਲਾ ਸਾਹਿਬ ਨੇ, ਜਿਨ੍ਹਾਂ ਨੇ 5.5 ਸਾਲ ਤੇ ਆ ਜਿਨ੍ਹਾਂ ਨੂੰ ਤੁਸੀਂ, ਜਿਨ੍ਹਾਂ ਦੀਆਂ ਲੱਤਾਂ ਭੰਨੀਆਂ, ਸਿਰ ਪਾੜੇ, ਜਿਨ੍ਹਾਂ ਬੀਬੀਆਂ ਦੇ ਨਾਲ ਤੁਸੀਂ ਇੰਨਾ ਦੁਰਵਿਹਾਰ ਕੀਤਾ, ਉਹ ਤਾਂ ਦੋਸ਼ੀ ਹੋ ਗਏ ਤੇ ਤੁਸੀਂ ਦੁੱਧ ਧੋਤੇ ਹੋ ਗਏ, ਤੁਸੀਂ ਗੁਰੂ ਦੇ ਅਨੰਨ ਸਿੱਖ ਹੋ ਗਏ। ਤੁਸੀਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਚਲਾਉਣ ਵਾਸਤੇ ਤੁਹਾਨੂੰ ਕੌਮ ਨੇ ਚੁਣਿਆ ਹੈ। ਔਰ ਅੱਜ ਤੇ ਤੁਸੀਂ ਉਹ ਵੀ ਨਹੀਂ ਹੈਗੇ, ਕਿਉਂਕਿ ਹਰ 5 ਸਾਲ ਬਾਅਦ ਚੋਣ ਹੁੰਦੀ ਆ। ਤੁਸੀਂ 2011 ਤੋਂ ਲੈ ਕੇ ਅੱਜ ਤੱਕ ਚੋਣ ਨਹੀਂ ਕਰਵਾਈ ਤੇ ਕਦੇ ਨਹੀਂ ਆਖਿਆ ਵੀ ਚੋਣ ਹੋਣੀ ਚਾਹੀਦੀ ਹੈ। 14 ਸਾਲਾਂ ਵਿੱਚ ਤਿੰਨ ਵਾਰਾਂ ਚੋਣਾਂ ਹੋਣੀਆਂ ਸੀ। ਔਰ ਇਹਦੇ ਸੰਬੰਧ ਵਿੱਚ ਮੇਰੇ ਵੱਲੋਂ 2017 ਤੋਂ ਲੈ ਕੇ ਹਾਈ ਕੋਰਟ ਦੇ ਵਿੱਚ ਕੇਸ ਵੀ ਪਾਇਆ ਵੀ ਇਹ ਜਿਹੜੀਆਂ ਇਲੈਕਸ਼ਨਾਂ ਨੇ ਇਹ ਡਿਲੇ ਨੇ। ਅੱਜ ਤੱਕ ਤੁਸੀਂ ਤਾਂ ਕਦੇ ਉੱਤੇ ਜਵਾਬ ਨਹੀਂ ਦਿੱਤਾ। ਹਾਂ, ਇਹ ਗੱਲ ਤੁਸੀਂ ਜ਼ਰੂਰ ਕਹੀ ਸੀ ਕਿ ਇਹ 5 ਸਾਲ ਸਟੇ ਰਿਹਾ ਤੇ ਅਸੀਂ ਕੰਮ ਨਹੀਂ ਕਰ ਸਕੇ ਤੇ ਇਹ 5 ਸਾਲ ਸਾਨੂੰ ਹੋਰ ਚਾਹੀਦੇ ਆ। ਉਹ ਤੁਸੀਂ ਕਿਹੜੇ ਹਿਸਾਬ 'ਚ 5 ਸਾਲ ਮੰਗੇ ਸੀ? ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾਉਣ ਵਾਸਤੇ ਆਗੂ ਬਣਾਇਆ, ਨਾ ਕਿ ਗੁਰੂ ਸਾਹਿਬਾਂ ਦੇ ਖਿਲਾਫ ਅਪਸ਼ਬਦ ਲਿਖ ਕੇ ਗੁਰੂ ਕੀ ਗੋਲਕ ਨਾਲ ਇਹ ਕਿਤਾਬਾਂ ਛਪਾਉਣ ਵਾਸਤੇ। ਇਹ ਤੁਹਾਨੂੰ ਇਸ ਕਰਕੇ ਨਹੀਂ ਬਣਾਇਆ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਆ ਕਰੀ ਜਾਓ। ਜਿਸ ਤਰ੍ਹਾਂ ਹੁਣ 328 ਸਰੂਪਾਂ ਦੀ ਗੱਲ ਆਉਂਦੀ ਆ, ਤੁਸੀਂ ਇਹ ਗੱਲ ਕਹੀ ਆ ਕਿ ਇਹਦੇ ਵਿੱਚ ਬੇਅਦਬੀ ਨਹੀਂ ਗੀ। ਇੱਕ ਤਾਂ ਜਿਹੜੀ ਬੇਅਦਬੀ ਆ, ਉਹ ਵੀ ਡਾਕਟਰ ਈਸਰ ਸਿੰਘ ਜਿਹੜੇ ਪੜਤਾਲੀਆ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੇ ਸਪਸ਼ਟ ਦੱਸੀ ਆ ਕਿ ਜਿਸ ਟਾਈਮ ਦੇ ਉੱਤੇ ਅਸੀਂ ਉੱਥੇ ਗੁਰੂ ਰਾਮਸਰ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਮਹਾਰਾਜ ਦੇ ਸਰੂਪਾਂ ਦੀ ਛਪਾਈ ਹੁੰਦੀ ਆ, ਉੱਥੇ ਮਹਾਰਾਜ ਦੇ ਅੰਗ ਥੱਲੇ ਖਿਲਰੇ ਪਏ ਸਨ ਤੇ ਜਿਹੜੇ ਬਿਨਾਂ ਜਿਲਦ ਤੋਂ ਮਹਾਰਾਜ ਦੇ ਸਰੂਪ ਉੱਥੇ ਰੱਖੇ ਸਨ, ਉਹਨਾਂ ਦੇ ਉੱਤੇ ਕੋਈ ਰੁਮਾਲਾ ਨਹੀਂ ਤੇ ਘੱਟਾ ਜੰਮਿਆ ਸੀ ਤੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਇਹ ਕਿਉਂ ਨਹੀਂ ਪੜ੍ਹ ਕੇ ਸੁਣਾਉਂਦੇ? ਇਹ ਵੀ ਤਾਂ ਪੜ੍ਹ ਕੇ ਸੁਣਾਓ ਨਾ ਲੋਕਾਂ ਨੂੰ ਕਿ ਇਹ ਬੇਅਦਬੀ ਨਹੀਂ ਗੀ। ਪਰ ਜੇਕਰ ਮੈਂ ਇਹ ਗੱਲ ਮੰਨ ਲਵਾਂ ਤੁਹਾਡੀ ਕਹਿਣ ਤੇ ਹੀ, ਤੁਸੀਂ ਕਹਿੰਦੇ ਹੋ ਕਿ ਇਹ ਬੇਅਦਬੀ ਨਹੀਂ, ਇਹ ਭ੍ਰਿਸ਼ਟਾਚਾਰ ਹੈ। ਧਾਮੀ ਸਾਹਿਬ ਪੜ੍ਹੇ ਲਿਖੇ ਹੋ, ਗੜਗੱਜ ਜੀ ਤੁਸੀਂ ਵੀ ਪੜ੍ਹੇ ਲਿਖੇ ਹੋ ਤੇ ਤਖਤ ਦੇ ਤੁਸੀਂ ਕਾਰਜਕਾਰੀ ਜਥੇਦਾਰ ਹੋ। ਤੁਸੀਂ ਸਰਕਾਰ ਨੂੰ ਤੇ ਆਦੇਸ਼ ਜਾਰੀ ਕਰਤਾ ਵੀ ਇਹਦੇ 'ਚ 328 ਸਰੂਪਾਂ ਵਾਲੀ FIR 'ਚ ਕੋਈ ਦਖਲ ਨਹੀਂ ਦੇਣਾ, ਪਰ ਇਹ ਦੱਸੋ ਜਰਾ, ਤੁਸੀਂ ਜਿਹੜੇ ਮਸੰਦ ਸੀ ਉਹਨਾਂ ਦਾ ਇਤਿਹਾਸ ਪੜ੍ਹਿਆ ਕਿ ਨਹੀਂ ਪੜ੍ਹਿਆ?
ਮਸੰਦ ਕੌਣ ਸੀ? ਪੰਜਵੇਂ ਪਾਤਸ਼ਾਹ ਨੇ ਆਪ ਪ੍ਰਚਾਰਕ ਥਾਪਿਆ ਸੀ ਅਤੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਸੀ ਕਿ ਦੂਰ ਦੁਰਾਡੇ ਤੋਂ ਆਉਣ ਵਾਲੀ ਸੰਗਤ ਜਿਹੜੀ ਇੱਥੇ ਪਹੁੰਚ ਨਹੀਂ ਸਕਦੀ, ਉਹਨਾਂ ਧਰਮੀ ਸਿੱਖਾਂ ਤੋਂ ਜਿਹੜੇ ਮਿਹਨਤਕਸ਼ ਸਿੱਖ ਨੇ, ਉਹਨਾਂ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਜਿਹੜੇ ਸਿੱਖ ਜਿਹੜੇ ਦਸਵੰਧ ਦੇ ਰੂਪ ਵਿੱਚ ਮਾਇਆ ਦੇਣ, ਉਹ ਤੁਸੀਂ ਗੁਰਾਂ ਘਰਾਂ 'ਚ ਪਹੁੰਚਾਉਣੀ ਆ। ਜਦੋਂ ਉਸ ਮਾਇਆ ਦੇ ਨਾਲ ਉਹਨਾਂ ਮਸੰਦਾਂ ਨੇ ਮਾਣਾਈਆਂ ਕੀਤੀਆਂ, ਦੁਸ਼ਕਰਮ ਕੀਤੇ, ਜਿਵੇਂ ਤੁਹਾਡੇ ਅੱਜ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਸਾਰੇ ਬੰਦੇ ਉਹ ਚੰਡਾਲ ਜਿਹੜੇ ਚੰਡਾਲ ਦਾ ਰੂਪ ਧਾਰੀ ਬੈਠੇ ਨੇ, ਉਹ ਕੰਮ ਕਰ ਰਹੇ ਨੇ, ਇਸੇ ਤਰ੍ਹਾਂ ਮਸੰਦਾਂ ਨੇ ਕੀਤੇ। ਜਦੋਂ ਉਹਨਾਂ ਗੁਰੂ ਕੀ ਗੋਲਕ, ਉਹ ਦਸਵੰਧ ਦੀ ਮਾਇਆ ਦੀ ਦੁਰਵਰਤੋਂ ਕੀਤੀ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਮਸੰਦਾਂ ਨੂੰ ਕੜਾਹ 'ਚ ਪਾ ਕੇ ਸਾੜਿਆ। ਉਹ ਤੁਸੀਂ ਗੁਰੂ ਗੋਬਿੰਦ ਸਿੰਘ ਨਾਲੋਂ ਵੱਡੇ ਹੋ? ਤੁਸੀਂ ਇਹ ਗੁਰੂ ਕੀ ਮਾਇਆ ਦੇ ਨਾਲ ਦੁਰਵਰਤੋਂ ਕਿਵੇਂ ਕਰ ਸਕਦੇ ਹੋ? ਤੇ ਧਾਮੀ ਸਾਹਿਬ, ਜਰਾ ਸੋਚਿਆ ਨਹੀਂ ਤੁਸੀਂ, ਜਦ ਤੁਸੀਂ ਇਹ ਗੱਲ ਕਹੀ ਪ੍ਰੈਸ ਨੂੰ ਵੀ ਇਹ ਕਹਿੰਦੇ ਨੇ ਕਿ ਇਹ ਭ੍ਰਿਸ਼ਟਾਚਾਰ ਹੈ, ਰੋਕ ਨਹੀਂ ਸਕੇ, ਸਾਡੇ 10-10, 20-20 ਰੋਜ਼ ਦੇ ਕੇਸ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਦੇ ਆ। ਕੁਛ ਸੋਚ ਤਾਂ ਕਰੋ ਗੱਲ ਕਰਨ ਲੱਗੇ ਵੀ ਤੁਹਾਡੇ ਤੇ ਲੋਕ ਸਵਾਲ ਉਠਾਉਣਗੇ। ਇਹ ਗੱਲ ਬਿਲਕੁਲ ਠੀਕ ਆ ਭਈ ਇਹ ਭ੍ਰਿਸ਼ਟਾਚਾਰ ਦੇ ਕੇਸ ਜਿਹੜੇ ਨੇ 10-20 ਤੋਂ ਵੀ ਵੱਧ ਨੇ। ਤੁਸੀਂ ਤੇ ਇੱਕ ਇੱਕ ਦਿਨ ਦੇ ਵਿੱਚ 300-300 ਕਰੋੜ ਦਾ ਸਕੈਂਡਲ ਕੀਤਾ ਇੱਕ ਦਿਨ 'ਚ। 25/9/2016 ਦੇ ਵਿੱਚ ਅਵਤਾਰ ਸਿੰਘ ਮੱਕੜ ਦੀ ਆਖਰੀ ਮੀਟਿੰਗ ਹੋਈ ਆ ਐਗਜ਼ੈਕਟਿਵ ਦੀ। ਉਸ ਮੀਟਿੰਗ ਦੇ ਵਿੱਚ 300 ਕਰੋੜ ਦਾ ਸਕੈਂਡਲ ਆ ਔਰ ਉਹਦੇ ਵਿੱਚ ਜਿਹੜਾ ਸਕੈਂਡਲ ਕੱਢ ਕੇ ਮੈਂ ਸਾਰੀ ਪਟੀਸ਼ਨ ਤਿਆਰ ਕਰਕੇ ਆਪਣੇ ਵਕੀਲ ਇਸ਼ਪਨੀਤ ਦੇ ਰਾਹੀਂ ਹਾਈ ਕੋਰਟ 'ਚ ਉਹ ਦਾਖਲ ਕੀਤੀ। ਉਹ 300 ਕਰੋੜ ਦੀ ਪਟੀਸ਼ਨ ਹੈ, 300 ਕਰੋੜ ਦਾ ਸਕੈਂਡਲ ਹੈ। ਵਾਕਈ ਤੁਸੀਂ ਠੀਕ ਕਿਹਾ ਕਿ 10-10, 20-20 ਕੇਸ ਨੇ। ਫਿਰ ਤੁਸੀਂ ਇਹ ਦੱਸੋ ਧਾਮੀ ਸਾਹਿਬ, ਜਿਹੜਾ ਸਤਿੰਦਰ ਕੋਹਲੀ, ਜਿਸ ਬੰਦੇ ਨੂੰ ਤੁਸੀਂ ਬਿਨਾਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇੱਕ ਅਖਬਾਰਾਂ 'ਚ ਇਸ਼ਤਿਹਾਰ ਦੇਣ ਤੋਂ ਜਾਂ ਉਹਦੀਆਂ ਫਾਰਮੈਲਟੀਆਂ ਪੂਰੀਆਂ ਕਰਨ ਤੋਂ ਰੱਖਿਆ, ਉਸ ਸਤਿੰਦਰ ਕੋਹਲੀ ਦੇ ਖਿਲਾਫ ਮੈਂ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਗਿਆ। 2010 ਦੀ ਗੱਲ ਹੈ। ਔਰ ਉਸ ਟਾਈਮ ਦੇ ਉੱਤੇ ਮੇਰਾ 1.5 ਸਾਲ ਉਹ ਕੇਸ ਚੱਲਿਆ। 1.5 ਸਾਲ ਕੇਸ ਚੱਲਣ ਤੋਂ ਬਾਅਦ ਤੁਸੀਂ ਉਹਨੂੰ ਫਿਰ ਜਿਹੜਾ ਉਹਦੇ ਕੰਮ ਤੇ ਰੋਕ ਲਾਈ ਤੇ ਵਾਪਸ ਲਿਆ। ਬਾਅਦ ਦੇ ਵਿੱਚ ਫਿਰ ਤੁਸੀਂ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਚਾਰਟਰਡ ਅਕਾਊਂਟੈਂਟ ਰੱਖਣ ਵਾਸਤੇ, ਪਰ ਰੱਖਿਆ ਫਿਰ ਤੁਸੀਂ ਉਸੇ ਸਤਿੰਦਰ ਕੋਹਲੀ ਨੂੰ। ਰੱਖਿਆ ਫਿਰ ਸਤਿੰਦਰ ਕੋਹਲੀ ਨੂੰ। ਉਸ ਅਖਬਾਰ ਦੇ ਦਿੱਤੇ ਇਸ਼ਤਿਹਾਰ ਦੇ ਮੁਤਾਬਕ ਬਹੁਤ ਸਾਰੇ ਕੈਂਡੀਡੇਟ ਉੱਥੇ ਆਏ। ਇੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਇੱਕ ਆਦਮੀ ਨੇ ਇੱਥੋਂ ਤੱਕ ਕਹਿ ਤਾ ਕਿ ਮੈਂ 5 ਰੁਪਏ ਤੇ ਕੰਮ ਕਰਨ ਨੂੰ ਤਿਆਰ ਹਾਂ, ਪਰ ਗੁਰੂ ਘਰ ਦੀ ਮੈਨੂੰ ਸੇਵਾ ਕਰਨ ਦਾ ਮੌਕਾ ਮਿਲੇ। ਉਹਨੂੰ ਤੇ ਨਹੀਂ ਰੱਖਿਆ। ਇਹ ਸਤਿੰਦਰ ਕੋਹਲੀ ਹੀ ਕਿਉਂ ਰੱਖਿਆ?
ਇਹਦੇ ਪਿੱਛੇ ਕਾਰਨ ਹੈ। ਕਾਰਨ ਇਹ ਆ ਕਿ ਸਤਿੰਦਰ ਕੋਹਲੀ Sukhbir Badal ਦੇ ਜਿੰਨੇ ਕਾਰੋਬਾਰ ਨੇ ਬਾਦਲਾਂ ਦੇ, ਉਹਨਾਂ ਦਾ ਚਾਰਟਰਡ ਅਕਾਊਂਟੈਂਟ ਵੀ ਹੈ। ਇਹਦੇ ਕੋਲ ਹੋਰ ਵੀ ਬਹੁਤ ਸਾਰੇ ਕੰਮ ਨੇ ਬਾਦਲਾਂ ਦੇ। PTC channel ਜਿਹੜਾ ਉਹਦਾ ਉਹ ਵੀ ਇਹ ਚਲਾ ਰਿਹਾ, ਉਹਦੇ ਵਿੱਚ ਵੀ ਇਹ ਹਿੱਸੇਦਾਰ ਹੈ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਇਹਨੇ ਕੰਮ ਕੀਤਾ, ਧਾਮੀ ਸਾਹਿਬ ਜ਼ਰਾ ਦੱਸਿਓ ਹਾਂ, ਤੁਸੀਂ ਹੁਣ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਕੇਸ ਪਾਇਆ, ਕਾਹਦਾ ਪਾਇਆ ਜੀ? 9 ਕਰੋੜ 61 ਲੱਖ 15 ਹਜ਼ਾਰ ਕੁਝ 100 ਰੁਪਏ ਦਾ ਤੁਸੀਂ ਕੇਸ ਪਾਇਆ ਵੀ ਇਹ ਸਤਿੰਦਰ ਕੋਹਲੀ ਨੇ ਗੁਰੂ ਕੀ ਗੋਲਕ ਜਿਹੜੀ ਆ ਉਹਦੀ ਨਜਾਇਜ਼ ਜਿਹੜੀ ਆ ਲੁੱਟ ਕੀਤੀ ਆ। ਉਹ ਪੈਸੇ ਤਾਂ ਤੁਸੀਂ ਦਿੱਤੇ ਹੋਏ ਤੇ ਉੱਥੇ ਕੇਸ ਕਰਦੇ ਹੁਣ, ਤੇ ਫਿਰ ਕੇਸ ਕੀਤਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਤੁਹਾਡੀ ਆ, 5 ਸਾਲ ਹੋ ਗਏ ਨੇ ਉੱਥੇ ਕੇਸ ਚੱਲਦੇ ਨੂੰ, ਅਜੇ ਤੱਕ ਫੈਸਲਾ ਕਿਉਂ ਨਹੀਂ ਗਾ? ਉਹ ਰਿਕਵਰੀ ਕਿਉਂ ਨਹੀਂ ਲੈ ਰਿਹਾ ਤੁਸੀਂ? ਇਸ ਕਰਕੇ ਨਹੀਂ ਲੈ ਰਿਹਾ ਕਿ ਤੁਹਾਡੇ ਤੇ ਸੁੱਖੇ ਅਮਲੀ ਦਾ ਛਿੱਤਰ ਆ, ਤੁਸੀਂ ਉਹਦੇ ਛਿੱਤਰ ਤੋਂ ਡਰਦੇ। ਔਰ ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਦਾ ਚੇਅਰਮੈਨ ਆ, ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਜਿਹੜੇ ਮੈਂਬਰ ਨੇ, ਮੈਂ ਉਹਨਾਂ ਤਿੰਨਾਂ ਨੂੰ ਬਾਦਲਾਂ ਦੇ ਤਲੇ ਚੱਟ ਕਹਿੰਦਾ। ਉਹ ਅਦਾਲਤ ਲਾਉਂਦੇ ਨੇ, ਜੇ ਉਹਨਾਂ 'ਚ ਹਿੰਮਤ ਆ ਤੇ ਕਰਨ ਮੇਰੇ ਤੇ ਮਾਨਹਾਨੀ ਦਾ ਕੇਸ, ਤੇ ਮੈਂ ਦਊਂ ਜਵਾਬ। ਔਰ ਤੁਹਾਨੂੰ ਵੀ ਇਸ ਗੱਲ ਦੇ ਉੱਤੇ ਚੈਲੰਜ ਕਰਦਾ ਕਿ ਤੁਸੀਂ ਅੱਜ ਤੱਕ ਉਹ ਫੈਸਲਾ ਕਿਉਂ ਨਹੀਂ ਕਰਾਇਆ ਜਿਹੜਾ 9 ਕਰੋੜ 61 ਲੱਖ ਰੁਪਈਆ ਉਹ ਸਾਰਾ ਤੁਸੀਂ ਅੱਜ ਤੱਕ ਉਹ ਤੋਂ ਵਸੂਲ ਕਿਉਂ ਨਹੀਂ ਕੀਤਾ? ਸੋ ਅੱਜ ਤੁਸੀਂ ਕੁਛ ਅਕਲ ਨੂੰ ਹੱਥ ਮਾਰੋ, ਚੰਗੇ ਰਹੋਗੇ। ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜਿਹੜੇ 16 ਬੰਦਿਆਂ ਦੇ ਖਿਲਾਫ FIR ਹੋਈ ਆ, ਉਹ ਉਹ ਨੇ ਜਿਨ੍ਹਾਂ ਨੂੰ ਤੁਸੀਂ ਦੋਸ਼ੀ ਮੰਨਿਆ, ਤੇ ਤੁਸੀਂ ਹੁਣ ਉਹਨਾਂ ਦਾ ਜਿਹੜਾ ਸਾਰਾ ਹਿਸਾਬ ਕਿਤਾਬ ਆ ਉਹ ਸਿੱਟ ਦੇ ਅੱਗੇ ਰੱਖੋ, ਤੇ ਜਿਹੜੇ ਬਾਕੀ ਦੋਸ਼ੀ ਨੇ। ਪਰ ਅਸਲ ਗੱਲ ਤੇ ਇਹ ਆ ਨਾ ਧਾਮੀ ਸਾਹਿਬ, ਕੀ ਇਹ ਸੱਚ ਨਹੀਂ ਗਾ ਵੀ ਸਿੱਟ ਤੋਂ ਤੁਸੀਂ ਇਸ ਕਰਕੇ ਡਰਦੇ ਹੋ, ਤੁਸੀਂ ਬਾਹਾਂ ਤਾਂ ਖੜ੍ਹੀਆਂ ਕੀਤੀਆਂ ਨੇ ਵੀ ਜੇ ਇਹਦੀ ਇਨਕੁਆਰੀ ਹੋਈ, ਪੜਤਾਲ ਹੋਈ ਡੂੰਘਾਈ ਦੇ ਨਾਲ, ਤੇ ਤੁਹਾਡੇ ਵੱਡੇ ਵੱਡੇ ਮਗਰਮੱਛ ਆਉਣੇ ਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਆਉਣੇ ਆ, ਪ੍ਰਧਾਨਾਂ ਤੱਕ ਆਉਣੇ ਆ, ਔਰ ਇਹ ਗੱਲ ਜਿਹੜੀ ਆ ਉਸ ਪਾਸੇ ਨੂੰ ਵੀ ਜਾਣੀ ਆ ਜਿੱਧਰ ਸਤਿੰਦਰ ਕੋਹਲੀ ਨੂੰ ਜਿਹੜੇ ਪੈਸੇ ਜਿਹੜੇ ਦਿੱਤੇ ਨੇ ਉਹ ਕਿਹਨੇ ਰਖਵਾਇਆ, ਗੱਲ ਉਧਰ ਨੂੰ ਵੀ ਜਾਣੀ ਆ। ਜਿਸ ਕਰਕੇ ਤੁਸੀਂ ਬਾਹਾਂ ਸਿਰ ਤੇ ਰੱਖੀਆਂ ਨੇ ਵੀ ਇਹ ਸਰਕਾਰ ਦਖਲਅੰਦਾਜ਼ੀ ਦੇ ਰਹੀ ਆ। ਸਰਕਾਰ ਕੋਈ ਦਖਲਅੰਦਾਜ਼ੀ ਨਹੀਂ ਦੇ ਰਹੀ। FIR ਹੋਈ ਆ ਤੇ ਉਹ ਸਾਡੇ ਵੱਲੋਂ। ਜੇ ਤੁਸੀਂ ਸੱਦਣਾ ਹੀ ਆ ਅਕਾਲ ਤਖਤ ਤੇ, ਸਰਕਾਰ ਨੂੰ ਜੋ ਚੈਲੰਜ ਕਰਦੇ ਜੇ, ਵਡਾਲਾ ਸਾਹਿਬ ਨੇ ਪਹਿਲਾਂ ਤਾਂ ਇਹਨਾਂ ਨੇ ਜਿਨ੍ਹਾਂ ਨੂੰ ਤੁਸੀਂ ਕੁੱਟਮਾਰ ਕੀਤੀ, ਇਹਨਾਂ ਨੂੰ ਸੱਦੋ ਅਕਾਲ ਤਖਤ ਤੇ।
ਸ਼ੁਰੂਆਤ ਇਹਨਾਂ ਕੀਤੀ ਸੀ, ਫਿਰ ਵਡਾਲਾ ਸਾਹਿਬ ਨੇ, ਫਿਰ ਮੈਂ ਵੀ ਹਾਂ, ਫਿਰ ਜਗਜੀਤ ਸਿੰਘ ਡੱਲੇਵਾਲ ਵੀ ਹੈ, ਔਰ ਸਾਡਾ ਸਾਰਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਫਿਰ ਬਾਬਾ ਸੇਵਾ ਸਿੰਘ ਜੀ ਹੈ, ਬਾਬਾ ਸਰਬਜੋਤ ਸਿੰਘ ਬੇਦੀ ਹੈ, ਫਿਰ ਸਰਦਾਰ ਇਮਾਨ ਸਿੰਘ ਮਾਨ ਹੈ, ਔਰ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਸਰਕਾਰ ਨੂੰ ਇਹ ਮਜਬੂਰ ਕੀਤਾ FIR ਦਰਜ ਕਰਾਉਣ ਵਾਸਤੇ। ਸੱਦੋਗੇ ਸਾਰਿਆਂ ਨੂੰ? ਸੱਦੋਗੇ? ਇਸ ਗੱਲ ਦਾ ਜਵਾਬ ਮੰਗਦੇ ਹਾਂ ਤੁਹਾਡੇ ਕੋਲ। ਪਰ ਵੇਲਾ ਜੀ ਸਮਝੋ, ਭਰਾ ਮਾਰੂ ਜੰਗ ਸ਼ੁਰੂ ਨਾ ਕਰੋ। ਔਰ ਜਿਹੜੀ ਅਕਾਲ ਤਖਤ ਦੀ ਤੁਸੀਂ ਹੁਣ ਤੱਕ ਇਹਨਾਂ ਅਕਾਲ ਤਖਤ ਨੂੰ ਨੀਵਾਂ ਵਿਖਾਤਾ ਹੈ, ਤੁਸੀਂ ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਅਕਾਲ ਤਖਤ ਦੀ ਪਰੰਪਰਾ ਮਿੱਟੀ 'ਚ ਰੋਲ ਕੇ ਰੱਖਤੀ ਆ। ਅਜੇ ਵੀ ਬੰਦੇ ਬਣ ਜਾਓ ਤੇ ਸਿੱਧੇ ਹੋ ਕੇ ਆ ਜਾਓ, ਆਪਾਂ ਇਸ ਤੋਂ ਅੱਗੇ ਨਾ ਜਾਈਏ ਤੇ ਆਓ ਅਕਾਲ ਤਖਤ ਦੀ ਮਹਾਨਤਾ ਜਿਹੜੀ ਆ ਉਹਨੂੰ ਦੁਬਾਰਾ ਲਾਗੂ ਕੀਤਾ ਜਾਏ, ਭਰਾ ਮਾਰੂ ਜੰਗ ਤੋਂ ਬਚੀਏ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਸ੍ਰੀ ਅਕਾਲ ਤਖਤ ਦੀ ਮਹਾਨਤਾ ਨੂੰ ਕਾਇਮ ਰੱਖਣ ਵਾਸਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ, ਗੁਰਬਾਣੀ ਦੇ ਸਤਿਕਾਰ ਨੂੰ, ਪੰਥ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਆਓ ਸਾਰੇ ਇਕੱਠੇ ਹੋਈਏ। ਤੇ ਸਮੁੱਚੇ ਖਾਲਸਾ ਪੰਥ ਨੂੰ ਅਪੀਲ ਹੈ ਵੀ ਇਹਨਾਂ ਤੇ ਇਸ ਪਾਸੇ ਨਹੀਂ ਜੇ ਤੁਰਨਾ ਤੇ ਤੁਸੀਂ ਹੁਣ ਆ ਜਾਓ, ਆਓ ਆਪਾਂ ਸਾਰੇ ਰਲ ਕੇ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਏ ਤੇ akaltakhat sahib ਨੂੰ ਆਜ਼ਾਦ ਕਰਾਈਏ। ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਆਜ਼ਾਦ।
ਜਿਹੜੀ ਗੱਲ ਸਿਰਸਾ ਸਾਹਿਬ ਨੇ ਕਹੀ ਆ ਕਿ ਜਥੇਦਾਰ ਸਾਹਿਬ ਕਹਿੰਦੇ ਨੇ, ਕਿਸੇ ਪੱਤਰਕਾਰ ਵੀਰ ਨੇ ਵਧੀਆ ਸਵਾਲ ਪੁੱਛਿਆ ਆ ਕਿ ਇਹ ਤਾਂ ਤੁਸੀਂ ਸਰਕਾਰ ਨੂੰ ਕਟਹਿਰੇ 'ਚ ਖੜ੍ਹਾ ਕਰ ਲਿਆ ਕਿ ਦਖਲਅੰਦਾਜ਼ੀ ਨਾ ਦੇਵੇ, ਪਰ ਜਿਹੜੀ ਸ਼ਿਕਾਇਤ ਕੀਤੀ ਗਈ ਆ ਉੱਥੇ FIR ਹੋਈ ਆ, ਉਹ ਬਲਦੇਵ ਸਿੰਘ ਵਡਾਲਾ, ਬਲਦੇਵ ਸਿੰਘ ਸਿਰਸਾ, ਗੁਰਮੀਤ ਸਿੰਘ ਥੋਹੀ, ਉਹਨਾਂ ਦਾ ਕੀ ਕਰੋਗੇ? ਉਹ ਕਹਿੰਦੇ ਜੀ ਇਹਨਾਂ ਨੂੰ ਲੋੜ ਪੈਣ 'ਤੇ ਸੱਦਾਂਗੇ। ਅਤੇ ਮੈਨੂੰ ਸੱਦਣ ਤੋਂ ਪਹਿਲਾਂ ਮੈਂ ਨਾਂ ਲਿਖੇ ਹੋਏ ਨੇ, ਲੈ ਦਿੰਦਾ। ਭਾਈ ਜਗਤਾਰ ਸਿੰਘ ਜੀ ਮਹਾਲਮ, ਭਾਈ ਸੁਖਦੇਵ ਸਿੰਘ ਜੀ ਮਹਾਲਮ, ਭਾਈ ਲਖਵੀਰ ਸਿੰਘ ਜੀ ਮਹਾਲਮ, ਭਾਈ ਤਰਲੋਚਨ ਸਿੰਘ ਜੀ ਸੋਹਲ, ਭਾਈ ਸਰੂਪ ਸਿੰਘ ਜੀ ਪੁੱਚਰ, ਬਾਬਾ ਦਿਲਬਾਗ ਸਿੰਘ ਜੀ ਵਰਪਾਲ, ਭਾਈ ਸੁਖਜੀਤ ਸਿੰਘ ਜੀ ਖੋਸਾ, ਬੀਬੀ ਜੀ ਬਲਵਿੰਦਰ ਕੌਰ ਜੀ ਪੰਧੇਰ, ਰਣਵੀਰ ਸਿੰਘ ਜੀ ਹੁਸ਼ਿਆਰਪੁਰ, ਹਰਪਾਲ ਸਿੰਘ ਜੀ ਬਲੇਰ, ਸ਼੍ਰੋਮਣੀ akalidal ਮਾਨ ਇਮਾਨ ਸਿੰਘ ਮਾਨ ਹੋਣਾ ਵੱਲੋਂ, ਭਾਈ ਹਰਪ੍ਰੀਤ ਸਿੰਘ ਜੀ ਔਰ ਭਾਈ ਬਲਦੇਵ ਸਿੰਘ ਜੀ ਸਿਰਸਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਭਾਈ ਸੱਜਣ ਸਿੰਘ ਪੱਟੀ ਮੋੜ, ਭਾਈ ਨਿਰਮਲ ਸਿੰਘ ਵਲਟੋਹਾ, ਭਾਈ ਦਿਲਬਾਗ ਸਿੰਘ ਸਿਰਲੱਥ ਖਾਲਸਾ, ਭਾਈ ਮਨਪ੍ਰੀਤ ਸਿੰਘ ਆਜ਼ਾਦ, ਭਾਈ ਜਸਵੀਰ ਸਿੰਘ, ਭਾਈ ਮਨਦੀਪ ਸਿੰਘ ਝਬਾਲ ਅਤੇ ਭਾਈ ਨੋਬਲਜੀਤ ਸਿੰਘ। ਆਵਾਜ਼ੇ ਕੌਮ, ਇਹ ਸਾਰੀਆਂ ਜਿੰਨੀਆਂ ਜਥੇਬੰਦੀਆਂ, ਸਤਿਕਾਰ ਕਮੇਟੀਆਂ, ਭਾਈ ਰਣਜੀਤ ਸਿੰਘ ਫੈਡਰੇਸ਼ਨ ਵੀਰ ਸਾਡਾ ਛੋਟਾ, ਇਹਨਾਂ ਸਾਰੇ ਵੀਰਾਂ ਵੱਲੋਂ ਨਾਲ ਨਾਲ ਇਹ ਵੀ ਬੇਨਤੀ ਕਰਾਂ ਕਿ ਬਾਬਾ ਸਰਬਜੋਤ ਸਿੰਘ ਬੇਦੀ ਵੀ ਸੱਦੇ ਜਾਣਗੇ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਜਿਨ੍ਹਾਂ ਦਾ ਅਹਿਮ ਰੋਲ, ਉਹ ਵੀ ਸੱਦੇ ਜਾਣਗੇ, ਬਾਬਾ ਰਾਜਾ ਰਾਜ ਸਿੰਘ ਨਿਹੰਗ ਜਥੇਬੰਦੀਆਂ ਉਹ ਵੀ ਨਾਲ ਸਨ। ਕੀ ਇਹ ਸਾਰੇ ਹੀ ਗੈਰ ਪੰਥਕ ਨੇ? ਸਾਰੇ ਛੇਕ ਦਿੱਤੇ ਜਾਣੇ ਚਾਹੀਦੇ ਨੇ। ਔਰ ਸਾਡੇ ਜਿੰਨੇ ਸਿੱਖ ਸਦਭਾਵਨਾ ਦਲ ਦੇ ਸੇਵਾਦਾਰ ਨੇ, ਅੱਜ ਵੀ ਉਹ ਮਾਤਾ ਜੀ ਕਵਲਜੀਤ ਕੌਰ ਤੇ ਹੋਰ ਸਾਡੇ ਸਾਰੇ ਭਾਈ ਕੈਪਟਨ ਨਿਰਮਲ ਸਿੰਘ ਹੋਣੀ ਔਰ ਐਡਵੋਕੇਟ ਪਰਮਜੀਤ ਸਿੰਘ ਸਾਡੇ ਕੌਮੀ ਪ੍ਰਧਾਨ ਨੇ, ਭਾਈ ਗੁਰਬਚਨ ਸਿੰਘ ਸਾਡੇ ਪੰਜਾਬ ਇਕਾਈ ਦੇ ਮੁੱਖ ਸੇਵਾਦਾਰ ਨੇ, ਗੁਰਮੀਤ ਸਿੰਘ ਥੂਹੀ ਸਾਡੇ ਸ਼ੇਰੇ ਪੰਜਾਬ ਦਲ ਤੋਂ ਨੇ। ਕੀ ਇਹਨਾਂ ਸਾਰਿਆਂ ਨੂੰ ਤੁਸੀਂ ਪੰਥ ਚੋਂ ਛੇਕ ਦਿਓਗੇ? ਤੇ ਜੇ ਇਹ ਵਾਕਈ ਅਸੀਂ ਪੰਥ ਦੇ ਹਿੱਸਾ ਨਹੀਂ ਰਹੇ, ਜੇ ਤੁਸੀਂ ਵਾਕਈ ਸਾਨੂੰ ਵੱਢਣ ਦਾ ਝਟਕਾਉਣ ਦਾ ਮਨ ਬਣਾ ਲਿਆ akaltakhat sahib ਤੇ, ਅਸੀਂ ਬੇਸਬਰੀ ਨਾਲ ਇਹਦੀ ਉਡੀਕ ਕਰਾਂਗੇ। ਪਰ ਇਹ ਸਾਰਿਆਂ ਦਾ ਜਥਾ ਉਹ ਹੋਊ ਜਿਹੜਾ ਕਿ ਉਹਦੀ ਜਮਜਮ ਤੋਪ ਵੇਲੇ, ਕਿਹੜਾ ਮੁਲਤਾਨ ਦਾ ਕਿਲ੍ਹਾ ਜੀ, ਕਿਲ੍ਹਾ ਫਤਿਹ ਕਰਨ ਵੇਲੇ ਜਦੋਂ ਗੱਲ ਆਈ ਕਿ ਪਹੀਆ ਟੁੱਟ ਗਿਆ, ਮੋਢਾ ਦੇਣਾ ਪੈਣਾ ਹੈ ਤੇ ਮੋਢਾ ਦੇਣ ਵਾਲਾ ਸਿੰਘ ਚੀਥੜੇ ਉੱਡਣਗੇ, ਤੇ ਉਸ ਵਕਤ ਸਭ ਤੋਂ ਪਹਿਲਾ ਬੰਦਾ ਜਿਹੜਾ ਜਥੇਦਾਰ ਸੀ ਉਹ ਕਹਿੰਦਾ ਮੇਰਾ ਨਾਂ ਲਿਖੋ, ਮੁੜ ਕੇ ਦੂਜਾ ਕਹਿੰਦਾ ਮੇਰਾ ਨਾਂ ਲਿਖੋ, ਤੇ ਲਿਖਣ ਵਾਲੇ ਦੁਸ਼ਮਣ ਨੇ ਵੀ ਕਹਿ ਦਿੱਤਾ, ਜੰਗਾਂ ਤਾਂ ਬੜੀਆਂ ਵੇਖੀਆਂ ਨੇ, ਯੁੱਧ ਬੜੇ ਵੇਖੇ ਨੇ, ਦੂਜਿਆਂ ਨੂੰ ਮਰਨ ਭੇਜਣ ਵਾਲੇ, ਪਰ ਸਿੱਖਾਂ ਦਾ ਨਿਵੇਕਲਾ ਯੁੱਧ ਸੀ ਜਿੱਥੇ ਕਹਿੰਦੇ ਸੀ ਪਹਿਲਾਂ ਮੈਂ ਜਾਊਂ। ਅਨੰਦਪੁਰ ਸਾਹਿਬ ਦਾ ਕਿਲ੍ਹਾ ਵੀ ਤੁਸੀਂ ਵੇਖਿਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਾਫਲੇ ਦੇ ਅੱਗੇ ਲੱਗਦੇ ਨੇ, ਅਜੀਤ ਸਿੰਘ ਨੂੰ ਸਭ ਤੋਂ ਪਿੱਛੇ ਲਾਉਂਦੇ ਨੇ, ਸਿੱਖਾਂ ਨੂੰ ਤੇ ਬਜ਼ੁਰਗਾਂ ਨੂੰ ਵਿਚਕਾਰ ਰੱਖਦੇ ਨੇ। ਦੁਸ਼ਮਣ ਵਾਰ ਕਰੇ ਅੱਗੋਂ ਤੇ ਪਹਿਲੇ ਦਸ਼ਮੇਸ਼ ਪਿਤਾ, ਦੁਸ਼ਮਣ ਵਾਰ ਕਰੇ ਪਿੱਛੋਂ ਤੇ ਪਹਿਲੇ ਬਾਬਾ ਅਜੀਤ ਸਿੰਘ। ਇਹ ਥਿਊਰੀ ਹੈ ਸਿੱਖ ਪੰਥ ਦੀ। ਤੇ ਆ ਮੈਂ ਨਾਂ ਪੜ੍ਹ ਦਿੱਤੇ ਨੇ ਗੜਗੱਜ ਸਾਹਿਬ, ਫਿਰ ਸ਼ੁਰੂ ਹੋ ਜਿਓ, ਕਿੱਥੋਂ ਲੈ ਕੇ ਤੇ ਕਿੱਥੇ ਤੱਕ ਜਾਣਾ।
ਦੇਖੋ ਜੀ ਵਡਾਲਾ ਸਾਹਿਬ,
ਮੈਂ ਕਹਿੰਦਾ ਸਭ ਤੋਂ ਪਹਿਲਾਂ ਮੈਨੂੰ ਬੁਲਾਓ।
ਫਤਿਹ ਬੁਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਇਹ ਤਾਂ ਦੇਖੋ।